ਪਰਿਵਾਰ ਕਰਵਾ ਰਿਹਾ ਸੀ ਧੱਕੇ ਨਾਲ ਵਿਆਹ, ਕੁੜੀ ਨੇ ਐਨ ਮੌਕੇ ਤੇ ਕਰਤਾ ਆ ਕੰਮ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਈ ਵਾਰ ਮਾਂ-ਪਿਓ ਵੱਲੋਂ ਆਪਣੇ ਬੱਚਿਆਂ ਦਾ ਵਿਆਹ ਬਿਨਾਂ ਪੁੱਛੇ ਹੀ ਰੱਖ ਦਿੱਤਾ ਜਾਂਦਾ ਏ, ਪਰ ਹੁਣ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਐਨ ਮੌਕੇ ਤੇ ਕੁੜੀ ਵਿਆਹ ਤੋਂ ਜਵਾਬ ਦੇ ਰਹੀ ਹੈ। ਦਰਅਸਲ ਮਾਂ-ਪਿਓ ਵੱਲੋਂ ਇਸ ਕੁੜੀ ਦਾ ਵਿਆਹ ਬਿਨਾਂ ਪੁੱਛੇ ਹੀ ਰੱਖ ਦਿੱਤਾ ਸੀ, ਪਰ ਜਦੋਂ ਕੁੜੀ ਨੂੰ ਪਤਾ ਲੱਗਦਾ ਹੈ ਤਾਂ ਕੁੜੀ ਕਹਿੰਦੀ ਹੈ ਕਿ ਮੈਂ ਅਜੇ ਵਿਆਹ ਨਹੀਂ ਕਰਵਾਉਣਾ, ਮੈਂ ਤਾਂ ਅੱਗੇ ਪੜ੍ਹਨਾ ਏ। ਪਰ ਮਾਂ-ਪਿਓ ਕਹਿੰਦੇ ਨੇ ਕਿ ਤੈਂ ਹੋਰ ਪੜ੍ਹ ਕੇ ਕੀ ਲੈਣਾ, ਤੇ ਉਸ ਦਾ ਵਿਆਹ ਰੱਖ ਦਿੰਦੇ ਨੇ। ਪਰ ਕੁੜੀ ਵੀ ਆਪਣੀ ਜਿੱਦ ਤੇ ਪੱਕੀ ਰਹਿੰਦੀ ਹੈ ਅਤੇ ਵਿਆਹ ਵਾਲੇ ਦਿਨ ਐਨ ਮੌਕੇ ਤੇ ਵਿਆਹ ਕਰਵਾਉਣ ਤੋਂ ਸਾਰਿਆਂ ਦੇ ਸਾਹਮਣੇ ਹੀ ਜਵਾਬ ਦੇ ਦਿੰਦੀ ਹੈ। ਰਿਸ਼ਤੇਦਾਰ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਕੁੜੀ ਕਿਸੇ ਦੀ ਨਹੀਂ ਮੰਨਦੀ। ਆਖਰ ਜਦੋਂ ਵਿਆਹ ਵਾਲਾ ਮੁੰਡਾ ਕਾਰਨ ਪੁੱਛਦਾ ਹੈ ਤਾਂ ਕੁੜੀ ਕਹਿੰਦੀ ਹੈ ਕਿ ਮੈਂ ਅਜੇ ਹੋਰ ਪੜ੍ਹਨਾ ਏ। ਫਿਰ ਮੁੰਡਾ ਕਹਿੰਦਾ ਹੈ ਕਿ ਜੇ ਤੂੰ ਪੜ੍ਹਨਾ ਚਾਹੁੰਦੀ ਏ ਤਾਂ ਮੈਂ ਵਿਆਹ ਤੋਂ ਬਾਅਦ ਤੈਨੂੰ ਪੜ੍ਹਨ ਤੋਂ ਨਹੀਂ ਰੋਕਾਂਗਾ, ਤੂੰ ਜਿੰਨਾ ਪੜ੍ਹਨਾ ਚਾਹੁੰਦੀ ਏ ਪੜ੍ਹ ਸਕਦੀ ਏ। ਫਿਰ ਕਿਤੇ ਜਾ ਕੇ ਇਹ ਵਿਆਹ ਸਿਰੇ ਚੜ੍ਹਦਾ ਏ। ਸੋ ਤੁਹਾਨੂੰ ਇਸ ਵਿੱਚ ਕੌਣ ਸਹੀ ਕੌਣ ਗਲਤ ਲੱਗਦਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।